ਜਗਰਾਉਂ ਦੇ ਪਿੰਡ ਮੱਲਾ ਦੀ 23 ਸਾਲ ਖੁਸ਼ਪ੍ਰੀਤ ਕੌਰ ਦੀ ਕੈਨੇਡਾ ਦੇ ਬਰੈਂਪਟਨ ਵਿੱਚ ਇੱਕ ਸੜਕੀ ਹਾਦਸੇ ਦੌਰਾਨ ਮੌਤ ਹੋ ਗਈ ਹੈ। ਮ੍ਰਿਤਕਾ ਖੁਸ਼ਪ੍ਰੀਤ ਕੌਰ ਅਜੇ 11 ਮਹੀਨੇ ਪਹਿਲਾਂ ਹੀ ਕੈਨੇਡਾ ਸਟੱਡੀ ਵੀਜ਼ੇ ਤੇ ਆਪਣਾ ਚੰਗਾ ਭਵਿੱਖ ਬਣਾਉਣ ਲਈ ਗਈ ਸੀ। ਪਿੰਡ ਮੱਲਾ ਵਿੱਚ ਮ੍ਰਿਤਕਾ ਖੁਸ਼ਪ੍ਰੀਤ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਹਿਲਾਂ ਤਾਂ 10 ਮਹੀਨੇ ਕੈਨੇਡਾ ਵਿੱਚ ਉਸ ਨੂੰ ਕੰਮ ਨਹੀਂ ਮਿਲਿਆ। ਥੋੜੇ ਦਿਨ ਪਹਿਲਾਂ ਹੀ ਉਸ ਨੂੰ ਉਸ ਦੀ ਸਹੇਲੀ ਆਪਣੇ ਨਾਲ ਕੰਮ ਤੇ ਲੈ ਜਾਣ ਲੱਗ ਪਈ ਅਤੇ ਬੀਤੀ ਕੱਲ ਜਦੋਂ ਉਹ ਆਪਣੇ ਪੰਜ ਸਾਥੀਆਂ ਸਮੇਤ ਕੰਮ ਤੋਂ ਵਾਪਸ ਆ ਰਹੀ ਸੀ ਤਾਂ ਰਸਤੇ ਵਿੱਚ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਹੈ, ਜਿਸ ਕਾਰਨ ਉਸ ਦੀਆਂ ਆਪਣੀਆਂ ਦੋ ਸਹੇਲੀਆਂ ਸਮੇਤ ਮੌਤ ਹੋ ਗਈ ਹੈ ਅਤੇ ਦੋ ਲੜਕੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ। ਉਹਨਾਂ ਇਸ ਮੌਕੇ ਉਤੋਂ ਦੀ ਸਰਕਾਰ ਅਤੇ ਪੁਲਿਸ ਤੋਂ ਇਸ ਸੜਕੀ ਹਾਦਸੇ ਦੀ ਜਾਂਚ ਦੀ ਮੰਗ ਕੀਤੀ ਹੈ। ਮ੍ਰਿਤਕਾ ਦੀ ਦੇਹ ਭਾਰਤ ਭੇਜਣ ਦੀ ਵੀ ਮਦਦ ਮੰਗੀ ਹੈ। ਉਹਨਾਂ ਕਿਹਾ ਕਿ ਜੇਕਰ ਪੰਜਾਬ ਸਰਕਾਰ ਬੱਚਿਆਂ ਨੂੰ ਇੱਥੇ ਵਧੀਆ ਰੋਜ਼ਗਾਰ ਦੇਣ ਲਈ ਉਪਰਾਲੇ ਕਰੇ ਤਾਂ ਕੋਈ ਵੀ ਮਾਂ-ਬਾਪ ਆਪਣੀਆਂ ਜ਼ਮੀਨਾਂ ਵੇਚ ਕੇ ਜਾਂ ਕਰਜ਼ਾ ਚੁੱਕ ਕੇ ਆਪਣੇ ਬੱਚਿਆਂ ਨੂੰ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣ ਲਈ ਨਾ ਭੇਜਣ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਨਾਲ ਆਏ ਹੋ ਸਾਰੇ ਇਕੱਠੇ ਹੋ ਕੇ?
ਮੈਂ ਜੀ ਇਸ ਟਾਈਮ ਪਿੰਡ ਦਾ ਪੰਚਾਇਤ ਮੈਂਬਰ ਸੁਖਵਿੰਦਰ ਸਿੰਘ ਆ।
ਜੀ।
ਮੈਨੂੰ ਹੁਣ ਇਹ ਜਿਵੇਂ ਇਹ ਪਰਿਵਾਰ ਤੇ ਦੁੱਖ ਭਾਣਾ ਵਰਤਿਆ ਵਾ, ਬਹੁਤ ਮੰਦ ਭਾਗੀ ਖਬਰ ਆ। ਇਹ ਸਰਕਾਰਾਂ ਜੇ ਇੱਥੇ ਸਾਨੂੰ ਬੱਚਿਆਂ ਨੂੰ ਕੰਮ ਦੇਣ ਤਾਂ ਸਾਡੇ ਬੱਚੇ ਬਾਹਰ ਕਿਉਂ ਜਾਣ? ਹੁਣ 20-22 ਲੱਖ ਰੁਪਈਆ ਲਾ ਕੇ ਬਾਈ ਚਮਕੌਰ ਸਿੰਘ ਨੇ ਬੇਟੀ ਤੋਰੀ ਸੀਗੀ, ਹੁਣ 5 ਲੱਖ ਰੁਪਈਆ ਇਹ 10 ਦਿਨ ਹੀ ਹੋਇਆ ਸੀ, ਫੀਸ ਦੁਬਾਰੇ ਭਰ ਕੇ ਹਟੇ ਆ। ਹੁਣ ਜਿਹੜਾ ਘਾਟਾ ਤਾਂ ਪੂਰਾ ਹੋ ਨਹੀਂ ਸਕਦਾ ਗਾ।
ਜੀ।
ਇਹ ਸਰਕਾਰਾਂ ਨੂੰ ਸਾਨੂੰ ਚਾਹੀਦਾ ਵੀ ਇੱਕ ਤਾਂ ਜੋ ਵੀ ਇੱਥੇ ਬਾਹਰ ਹੋਇਆ ਵਾ, ਇਹ ਐਕਸੀਡੈਂਟ ਹੋਇਆ, ਕਿਸੇ ਦੇ ਵੀ ਕਾਰਨ ਹੋਇਆ ਵਾ, ਉਹ ਸਾਨੂੰ ਉਹਦਾ ਇਨਸਾਫ ਮਿਲੇ ਤੇ ਸਾਡੀ ਜਿਹੜੀ ਬੱਚੀ ਦੀ ਇਲਾਜ ਜਿਹੜੀ ਡੈੱਡ ਬਾਡੀ ਆ, ਇਹ ਹੋ ਸਕਦਾ ਅਸੀਂ ਪਿੰਡ ਸੰਸਕਾਰ ਕਰਨਾ ਚਾਹੁੰਦੇ ਹਾਂ, ਜੇ ਸਾਡੀ ਸਰਕਾਰ ਮਦਦ ਕਰ ਸਕੇ ਤਾਂ ਅਸੀਂ ਪਿੰਡ ਲਿਆ ਕੇ ਉਹਦਾ ਸੰਸਕਾਰ ਕਰ ਸਕੀਏ।
ਜੀ।
ਅਸੀਂ ਸਰਕਾਰ ਨੂੰ ਇਹੀ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਜੇ ਇੱਥੇ ਜੋਬਾਂ ਮਿਲਣ ਤਾਂ ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ।
ਜੀ।
ਹਾਂਜੀ, ਇਹੀ ਮੰਗ ਕਰਦੇ।
ਠੀਕ। ਜੀ, ਬੇਟੀ ਨਾਲ ਬੜਾ ਮੰਦਭਾਗਾ ਹਾਦਸਾ ਹੋਇਆ ਜੀ, ਕਦੋਂ ਪਤਾ ਲੱਗਿਆ ਤੁਹਾਨੂੰ, ਕੀ ਕਹੋਗੇ?
ਸਾਨੂੰ ਜੀ ਪਰਸੋਂ ਪਤਾ ਲੱਗਿਆ, ਮੇਰੀ ਵੱਡੀ ਬੇਟੀ ਸੀਗੀ ਉੱਥੇ ਜੀ, ਉਹਨਾਂ ਨੇ ਫੋਨ ਲਾਇਆ ਸੀਗਾ ਜੀ ਵੀ ਐਂ ਕਰਕੇ ਆਪਣੀ ਗੁੱਡੀ ਦਾ ਵੀ ਐਕਸੀਡੈਂਟ ਹੋ ਗਿਆ ਜੀ। ਤੇ ਇਹ ਤਿੰਨ ਗੁੱਡੀਆਂ ਸੀਗੀਆਂ ਜੀ।
ਹਾਂਜੀ।
ਤੇ ਯਾਨੀ ਵੈਨ ਦੇ ਵਿੱਚ ਪੰਜ ਬੱਚੇ ਸੀ, ਇਹ ਕੰਮ ਤੋਂ ਵਾਪਸ ਆ ਰਹੇ ਸੀਗੇ, ਰਸਤੇ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ।
ਜੀ।
ਤੇ ਇਹ ਤਿੰਨ ਕੁੜੀਆਂ ਤਾਂ ਗੱਡੀ ਦੇ ਵਿੱਚ ਹੀ ਪੂਰੀਆਂ ਹੋ ਗਈਆਂ ਜੀ। ਦੋ ਬੱਚੇ ਸੀਰੀਅਸ ਆ ਜ਼ਿਆਦਾ, ਉਹ ਦਾਖਲ ਕਰਵਾਏ ਵੇ ਆ ਤੇ ਡਰਾਈਵਰ ਛਾਲ ਮਾਰ ਗਿਆ ਜੀ, ਡਰਾਈਵਰ ਬਚ ਗਿਆ। ਡਰਾਈਵਰ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਤੇ ਅੱਗੇ ਕਾਰਵਾਈ ਹਜੇ ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਜੀ।
ਜੀ। ਕਿਸੇ ਨਾਲ ਕੋਈ ਗੱਲ ਹੋਈ ਉੱਥੇ, ਪਤਾ ਲੱਗਿਆ ਵੀ ਹਾਦਸਾ ਕਿਵੇਂ ਹੋਇਆ ਹੈ, ਅਣਗਹਿਲੀ ਸੀ ਜਾਂ ਕੀ ਸੀ?
ਨਹੀਂ ਜੀ, ਉਹਦੇ ਬਾਰੇ ਹਜੇ ਸਾਨੂੰ ਕੋਈ ਨਹੀਂ ਪਤਾ ਰਿਹਾ ਜੀ। ਪੁਲਿਸ ਵਾਲੇ ਉੱਧਰ ਜਾਂਚ ਕਰ ਰਹੇ ਆ ਤੇ ਹਜੇ ਸਾਨੂੰ ਕੁਛ ਨਹੀਂ ਦੱਸ ਰਹੇ।
ਜੀ। ਕੀ ਮੰਗ ਕਰਦੇ ਹੋ ਫਿਰ ਇਸ ਸਮੇਂ ਇਹ ਜਿਹੇ ਹਾਲਾਤ?
ਮੰਗ ਜੀ ਅਸੀਂ ਇਹੀ ਕਰ ਰਹੇ ਹਾਂ ਜੀ, ਸਾਡੀ ਬੇਟੀ ਦਾ ਯਾਨੀ ਕਿ ਜੋ ਵੀ ਹੋਇਆ ਵਾ ਉਹਦੇ ਬਾਰੇ ਸਾਨੂੰ ਪਤਾ ਲੱਗਣਾ ਚਾਹੀਦਾ ਜੀ।
ਹੋਣਾ ਚਾਹੀਦਾ ਸਾਨੂੰ ਜੀ।
ਵੀ ਜੇ ਕਿਸੇ ਦੀ ਕੋਈ ਅਣਗਹਿਲੀ ਆ ਤਾਂ ਉਹਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ।
ਹਾਂਜੀ।
ਠੀਕ। ਬੇਟੀ।
ਇਹ ਮੇਰੇ ਸਾਲਾ ਜੀ, ਇਹਨਾਂ ਦੀ ਬੇਟੀ ਲੜਕੀ ਸੀ, 11 ਕੁ ਮਹੀਨਾ ਪਹਿਲਾਂ ਗਈ ਸੀ ਸਟੱਡੀ ਬੇਸ ਤੇ ਬਾਹਰ, ਤੇ ਪਰਸੋਂ ਫੋਨ ਆਇਆ, ਪਤਾ ਲੱਗਿਆ ਸ਼ਾਮ ਨੂੰ ਸਾਨੂੰ ਵੀ ਆਹ ਗੱਲ ਹੋ ਗਈ, ਐਕਸੀਡੈਂਟ ਹੋ ਗਿਆ ਕੈਨੇਡਾ 'ਚ, ਵੀ ਤਿੰਨ ਲੜਕੀਆਂ ਵੀ ਦੋ ਲੜਕੇ, ਵੀ ਡਰਾਈਵਰ ਬਚ ਗਿਆ।
ਜੀ।
ਬਾਕੀ ਉਧਰ ਹੈਗੇ ਰਿਸ਼ਤੇਦਾਰ, ਫੋਨ ਕੀਤੇ ਹੋਇਆ ਵੀ ਕਾਰਵਾਈ ਕਰਕੇ ਸਾਨੂੰ ਦੱਸਣਗੇ, ਜੋ ਵੀ ਹੋਇਆ ਪਤਾ ਲੱਗੂਗਾ।
ਇਹ ਤਿੰਨੇ ਲੜਕੀਆਂ ਦੀ ਡੈਥ ਹੋਈ ਹੈ ਜੀ ਇਹਦੇ 'ਚ?
ਹਾਂ, ਤਿੰਨੇ ਤਿੰਨ।
ਠੀਕ ਹੈ, ਬਾਕੀ ਦੋ ਕਿੱਥੋਂ ਦੇ ਸੀ ਪਤਾ ਲੱਗਿਆ?
ਨਹੀਂ, ਇੱਕ ਲੜਕੀ ਦਾ ਪਤਾ ਲੱਗਿਆ ਜੀ, ਕਹਿੰਦੇ ਗੁਰਦਾਸਪੁਰ ਏਰੀਏ ਦੀ, ਬਾਕੀ ਨਹੀਂ ਪਤਾ ਲੱਗਿਆ।
ਜੀ। ਠੀਕ ਹੈ।